ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel Zindgi Diyan Baatan ਵਿੱਚ। ਸੋ ਅੱਜ ਆਪਾਂ ਗੱਲਬਾਤ ਕਰਦੇ ਹਾਂ। ਮੈਂ YouTube 'ਤੇ ਨਾ ਇੱਕ ਵੀਡੀਓ ਦੇਖੀ ਵੀ ਜਿਹੜਾ ਆਪਣਾ ਸਰੀਰ ਹੈ, ਇਹ ਮੈਂ ਨਹੀਂ ਹੈਗੀ, ਇਹ ਤਨ ਹੈ ਆਪਣਾ। ਜਿਹੜਾ ਆਪਣਾ ਮਨ ਹੈ, ਉਹ ਅਸਲ ਦੇ ਵਿੱਚ ਉਹ ਮੈਂ ਹੈ। ਕਿਉਂਕਿ ਭਾਈ ਸਾਹਿਬ ਜੀ ਨੇ ਸੁਣਿਆ ਸੀ ਅਤੇ ਉਹਨਾਂ ਨੇ ਕਿਹਾ ਵੀ ਦੇਖੋ, ਜੇ ਆਪਣੀ ਲੱਤ ਕੱਟੀ ਜਾਂਦੀ ਹੈ, ਆਪਾਂ ਕਹਿੰਦੇ ਮੇਰੀ ਲੱਤ ਕੱਟੀ ਗਈ, ਮੇਰੀ ਬਾਂਹ ਕੱਟੀ ਗਈ, ਪਰ ਫੇਰ ਵੀ ਆਪਾਂ ਜਿਉਂਦੇ ਰਹਿੰਦੇ ਹਾਂ। ਲੱਤ ਕੱਟ ਕੇ, ਬਾਂਹ ਕੱਟ ਕੇ, ਜੇ ਦੋਹੇ ਬਾਹਾਂ ਕੱਟੀਆਂ ਜਾਣ, ਦੋਹੇ ਲੱਤਾਂ ਕੱਟੀਆਂ ਜਾਣ, ਹੈ ਨਾ, ਫਿਰ ਵੀ ਆਪਾਂ ਜੀ ਰਹੇ ਹੁੰਦੇ ਹਾਂ। ਪਰ ਜਿਹੜੀ ਇਹ ਆਪਣਾ ਅੰਦਰ ਹੈ, ਜਦੋਂ ਆਪਣਾ ਅੰਦਰ ਆਪਣਾ ਮਨ ਕਿਸੇ ਚੀਜ਼ ਤੋਂ ਨਿਰਾਸ਼ ਹੋ ਜੇ ਜਾਂ ਮਤਲਬ ਕਿ ਕੋਈ ਵੀ ਉਹਨੂੰ ਕੋਈ ਦਿਲ 'ਤੇ ਸੱਟ ਵੱਜੇ, ਤਾਂ ਆਪਾਂ ਨੂੰ ਦੁੱਖ ਹੁੰਦਾ ਹੈਗਾ, ਤਾਂ ਅੰਦਰੋਂ ਆਪਾਂ ਦੁਖੀ ਹੁੰਦੇ ਹਾਂ, ਹੈ ਨਾ। ਅਤੇ ਮਤਲਬ ਕਿ ਇਸ ਤਰ੍ਹਾਂ ਮੈਂ ਸੋਚਿਆ ਵੀ ਠੀਕ ਹੈ ਗੱਲ, ਬਹੁਤ ਹੱਦ ਤੱਕ ਮੈਂ ਇਸ ਗੱਲ ਨੂੰ ਵਿਚਾਰਿਆ ਆਪਦੇ ਨਾਲ ਵੀ ਹਾਂ ਵੀ ਗੱਲ ਤਾਂ ਠੀਕ ਹੈ, ਉਹ ਵੀ ਜੱਗ 'ਤੇ ਜਿਉਂਦੇ ਨੇ ਜਿਨ੍ਹਾਂ ਦੇ ਲੱਤਾਂ ਨਹੀਂ, ਜਿਨ੍ਹਾਂ ਦੇ ਬਾਹਾਂ ਨਹੀਂ, ਜਿਨ੍ਹਾਂ ਦੇ ਅੱਖਾਂ ਨਹੀਂ ਹੈਗੀਆਂ, ਅਤੇ ਫਿਰ ਵੀ ਉਹ ਜਿਉਂ ਰਹੇ ਨੇ, ਹੈ ਨਾ। ਇਸੇ ਤਰ੍ਹਾਂ ਦੇਖੋ, ਜਿਵੇਂ ਆਪਾਂ ਕਹਿੰਦੇ ਹਾਂ ਵੀ ਪਾਣੀ ਹੈ, ਪਾਣੀ ਦੇ ਵਿੱਚ ਜਦੋਂ ਆਪਾਂ ਨੂੰ ਪਤਾ ਹੈ ਵੀ ਜੇ ਪਾਣੀ ਦੇ ਵਿੱਚ ਆਪਾਂ ਨੂੰ ਤੈਰਨਾ ਨਹੀਂ ਆਉਂਦਾ ਤਾਂ ਆਪਾਂ ਡੁੱਬਾਂਗੇ, ਪਰ ਫਿਰ ਵੀ ਆਪਾਂ ਇਹ ਗਲਤੀ ਕਰਦੇ ਹਾਂ। ਮੈਨੂੰ ਐਂ ਲੱਗਦਾ ਵੀ ਆਪਾਂ ਸੁੱਤੇ ਹੁੰਦੇ ਹਾਂ ਦਿਮਾਗੀ ਤੌਰ 'ਤੇ, ਆਪਾਂ ਕਮਜ਼ੋਰ ਹੁੰਦੇ ਹਾਂ, ਤਾਂ ਹੀ ਆਪਾਂ ਪਾਣੀ ਦੇ ਵਿੱਚ ਦੇਖੋ ਛਾਲ ਮਾਰਦੇ ਹਾਂ। ਬੰਦੇ ਨੂੰ ਤੈਰਨਾ ਆ ਨਹੀਂ ਰਿਹਾ, ਪਰ ਉਹ ਨੀਂਦ ਦੇ ਵਿੱਚ ਛਾਲ ਮਾਰਦਾ ਅਤੇ ਮਰ ਜਾਂਦਾ ਹੈ। ਇਸੇ ਤਰੀਕੇ ਨਾਲ ਜਦੋਂ ਆਪਾਂ ਰੋਡ 'ਤੇ ਜਾ ਰਹੇ ਹੁੰਦੇ ਹਾਂ, ਰੋਡ 'ਤੇ ਦੇਖੋ ਕਈ ਵਾਰੀ ਲਿਖਿਆ ਦੇਖਦੇ ਹਾਂ ਵੀ ਅੱਗੇ ਹੌਲੀ ਚੱਲੋ, ਸੜਕ ਖਰਾਬ ਹੈ। ਅਸੀਂ ਪੜ੍ਹ ਵੀ ਲੈਂਦੇ ਹਾਂ, ਪਰ ਫੇਰ ਵੀ ਅਸੀਂ ਇੰਨੀ ਸਪੀਡ 'ਤੇ ਜਾ ਰਹੇ ਹੁੰਦੇ ਹਾਂ ਵੀ ਕਿ ਦੁਰਘਟਨਾ ਨੂੰ ਆਪ ਸੱਦਾ ਦਿੰਦੇ ਹਾਂ। ਇਹੋ ਜਿਹੀਆਂ ਬਹੁਤ ਸਾਰੀਆਂ ਆਪਾਂ ਨੂੰ ਉਦਾਹਰਨਾਂ ਮਿਲ ਜਾਣਗੀਆਂ, ਜਿਹੜੀਆਂ ਮਤਲਬ ਕਿ ਜਾਣ ਬੁੱਝ ਕੇ ਆਪਾਂ ਹੁੰਦੇ ਸੁਣਦਿਆਂ ਵੀ ਗਲਤੀ ਕਰਦੇ ਹਾਂ, ਕਿਉਂਕਿ ਆਪਣਾ ਜਿਹੜਾ ਮਨ ਹੈ, ਆਪਣਾ ਦਿਮਾਗ ਹੈ, ਉਹ ਜਾਗ ਨਹੀਂ ਰਿਹਾ ਹੁੰਦਾ। ਹੁਣ ਜੇ ਆਪਾਂ ਗੱਲ ਲਾਈਏ ਵੀ ਦਾਰੂ ਪੀਣੀ ਸਿਹਤ ਲਈ ਹਾਨੀਕਾਰਕ ਹੈ, ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈ, ਪਰ ਫੇਰ ਵੀ ਇਹਦਾ ਸੇਵਨ ਕਰਦੇ ਨੇ, ਹੈ ਨਾ। ਬਹੁਤ ਸਾਰੇ ਮਤਲਬ ਕਿ ਜਾਨ ਤੋਂ ਹੱਥ ਧੋ ਲੈਂਦੇ ਨੇ ਜਦੋਂ ਹੱਦ ਤੋਂ ਵੱਧ ਪੀ ਲੈਂਦੇ ਨੇ।
ਸਟੇਸ਼ਨਾਂ 'ਤੇ ਤੁਸੀਂ ਦੇਖੋ, ਜਦੋਂ ਫਾਟਕ ਲੱਗਿਆ ਹੁੰਦਾ ਤਾਂ ਮਤਲਬ ਕਿ ਗੱਡੀਆਂ, ਬੱਸਾਂ ਅਤੇ ਸਕੂਟਰ, ਮੋਟਰਸਾਈਕਲ, ਹੋਰ ਸਾਧਨ ਇੰਨੇ ਇਕੱਠੇ ਹੋ ਜਾਂਦੇ ਨੇਗੇ ਜਦੋਂ ਫਾਟਕ ਲੱਗਿਆ ਹੁੰਦਾ। ਪਰ ਜਦੋਂ ਫਾਟਕ ਖੁੱਲ੍ਹਦਾ, ਉੱਭੜ ਵਾਹੇ, ਉਹ ਤੇਰੇ ਤੋਂ ਮੂਹਰੇ, ਮੈਂ ਉਹਦੇ ਤੋਂ ਮੂਹਰੇ, ਐਂ ਨਹੀਂ ਦੇਖਦੇ ਵੀ ਪਹੁੰਚ ਤਾਂ ਆਪਾਂ ਜਾਣਾ ਹੀ ਹੈ, ਦੋ ਪਲ ਲੇਟ ਸਹੀ ਪਰ ਆਪਾਂ ਪਹੁੰਚ ਜਾਂਗੇ। ਆਪਾਂ ਕਿੰਨੀ ਕਾਹਲ ਕਰਦੇ ਹਾਂ ਅੱਗੇ ਨਿਕਲਣ ਦੀ, ਨਾਲੇ ਵਿੱਚ ਲੱਤਾਂ ਵੱਜਦੀਆਂ ਜਾਂਦੀਆਂ ਨੇ, ਕਈਆਂ ਦੇ ਤਾਂ ਕੂਹਣੀਆਂ ਵੱਜਦੀਆਂ ਨੇ, ਲੱਤਾਂ ਵੱਜਦੀਆਂ ਨੇ, ਪਰ ਫਿਰ ਵੀ ਆਪਾਂ ਨੂੰ ਕਾਹਲ ਹੁੰਦੀ ਹੈ ਵੀ ਮੈਂ ਉਹਦੇ ਤੋਂ ਮੂਹਰੇ ਜਾਵਾਂ, ਉਹ ਤੋਂ ਮੂਹਰੇ ਜਾਵਾਂ। ਸੋ ਇਹੀ ਸੋਚਦੀ ਹਾਂ ਮੈਂ ਵੀ ਆਪਾਂ ਦਿਮਾਗੀ ਤੌਰ 'ਤੇ ਜਾਗੀਏ, ਆਪਾਂ ਆਪਣੇ ਮਨ ਨੂੰ ਜਗਾਈਏ ਵੀ ਜਿਹੜੀਆਂ ਚੀਜ਼ਾਂ ਦਾ, ਜਿਹੜੀਆਂ ਗੱਲਾਂ ਦਾ ਆਪਾਂ ਨੂੰ ਪਤਾ ਹੈ ਵੀ ਇਹ ਜਿਹੜੀਆਂ ਗੱਲਾਂ ਨੇ ਇਹ ਨੁਕਸਾਨਦਾਇਕ ਨੇ, ਆਪਾਂ ਉਹ ਖੂਹ 'ਚ ਕਿਉਂ ਛਾਲ ਮਾਰਦੇ ਹਾਂ, ਕਿਉਂ ਡਿੱਗਦੇ ਹਾਂ? ਆਪਾਂ ਆਪਣੇ ਇਸੇ ਮਨ ਨੂੰ ਚੰਗੇ ਪਾਸੇ ਕਿਉਂ ਨਹੀਂ ਲਾਉਂਦੇ ਹੈਗੇ? ਇਸੇ ਮਨ ਨੂੰ ਆਪਾਂ ਜੇ ਚੰਗਾ ਸੋਚਣ ਲਾ ਦਈਏ, ਚੰਗਾ ਆਪਣਾ ਦਿਮਾਗ ਚੰਗਾ ਸੋਚੇ ਵੀ ਹਾਂ ਜੇ ਮੈਨੂੰ ਐਂ ਕੁਛ ਹੋ ਗਿਆ ਜਾਂ ਮੈਂ ਕਾਹਲ 'ਚ ਤੁਰਿਆ ਜਾਂ ਅੱਗੇ ਐਕਸੀਡੈਂਟ ਹੋ ਗਿਆ, ਅਤੇ ਫਿਰ ਨੁਕਸਾਨ ਆਪਾਂ ਦੇਖੋ ਕਿੰਨਾ ਹੁੰਦਾ ਆਪਣਾ, ਆਪਣੇ ਪਰਿਵਾਰ ਦਾ। ਅਤੇ ਇਸ ਲਈ ਮੈਂ ਚਾਹੁੰਦੀ ਹਾਂ ਵੀ ਦਿਮਾਗੀ ਤੌਰ 'ਤੇ ਸਾਨੂੰ ਜਾਗਣਾ ਜ਼ਰੂਰੀ ਹੈ। ਅੱਖਾਂ ਖੋਲ੍ਹੀਆਂ ਨੇ ਠੀਕ ਨੇ, ਅੱਖਾਂ ਖੁੱਲ੍ਹਣ ਦੇ ਨਾਲ ਕੁਛ ਨਹੀਂ ਹੁੰਦਾ ਜੇ ਤੁਹਾਡਾ ਦਿਮਾਗ ਸੁੱਤਾ ਹੈ। ਜੇ ਅਸੀਂ ਆਪਣੇ ਮਨ ਨੂੰ ਜਿਹੜਾ ਸਹੀ ਪਾਸੇ ਜਾਂ ਨਹੀਂ ਲਾਵਾਂਗੇ। ਇਸ ਲਈ ਮੈਂ ਸਾਰਿਆਂ ਨੂੰ ਹੀ ਬੇਨਤੀ ਕਰਦੀ ਹਾਂ, ਮੈਂ ਮਤਲਬ ਕਿ ਆਪਦਾ ਤਜਰਬਾ ਵੀ ਦੇਖਦੀ ਹਾਂ, ਤਜਰਬਾ ਵੀ ਕਰਦੀ ਹਾਂ ਵੀ ਕਾਹਲ ਦੇ ਵਿੱਚ ਸਾਨੂੰ ਕੋਈ ਫੈਸਲਾ ਨਹੀਂ ਲੈਣਾ ਚਾਹੀਦਾ, ਭਾਵੇਂ ਸਾਡਾ ਪਰਿਵਾਰਕ ਫੈਸਲਾ ਹੋਵੇ, ਭਾਵੇਂ ਕੋਈ ਰਿਸ਼ਤੇ ਨਾਤੇ ਦਾ ਹੋਵੇ, ਹੈ ਨਾ। ਅਤੇ ਸਹਿਜ ਪੱਕੇ ਸੋ ਮੀਠਾ ਹੋਏ, ਆਪਾਂ ਨੂੰ ਗੁਰਬਾਣੀ ਵਿੱਚ ਵੀ ਸਮਝਾਇਆ ਗਿਆ ਹੈਗਾ। ਥੋੜ੍ਹਾ ਜਿਹਾ ਆਪਾਂ ਨੂੰ ਸੋਚ ਵਿਚਾਰ ਜ਼ਰੂਰ ਕਰ ਲੈਣਾ ਚਾਹੀਦਾ ਕਿਸੇ ਵੀ ਮਾਮਲੇ ਦੇ ਵਿੱਚ, ਕਿਉਂਕਿ ਕਾਹਲ ਦਾ ਨਤੀਜਾ ਠੀਕ ਹੈ ਤੁਰਤ ਆ ਜਾਂਦਾ ਹੈ ਵੀ ਉਹ ਮਰ ਗਿਆ, ਉਹਦੀ ਬਾਂਹ ਟੁੱਟ ਗਈ, ਉਹਦੀ ਲੱਤ ਟੁੱਟ ਗਈ, ਉਹਨੇ ਐਂ ਕਰ ਲਿਆ। ਪਰ ਤੁਸੀਂ ਦੇਖੋ ਵੀ ਇਹ ਕਰਕੇ ਅਸੀਂ ਕਿੰਨਾ ਪਰੇਸ਼ਾਨ ਹੁੰਦੇ ਹਾਂ, ਬਾਅਦ ਵਿੱਚ ਆਪਾਂ ਕਿੰਨੀ ਔਖੀ ਜ਼ਿੰਦਗੀ ਕੱਢਦੇ ਹਾਂ ਅਤੇ ਆਪਣਾ ਪਰਿਵਾਰ ਕਿੰਨਾ ਦੁਖੀ ਹੁੰਦਾ ਹੈ। ਇਸ ਲਈ ਮੈਂ ਤਾਂ ਇਹੀ ਚਾਹੁੰਦੀ ਹਾਂ ਵੀ ਮਤਲਬ ਕਿ ਨਾ ਆਪਾਂ ਨੂੰ ਸੋਚਣਾ ਚਾਹੀਦਾ, ਸੋਚੋ ਸੋਚੋ ਵੀ ਠੀਕ ਆ। ਇਹ ਸੋਚਣ ਦੇ ਲਈ ਆਪਾਂ ਨੂੰ ਸਭ ਤੋਂ ਵਧੀਆ ਸਹਾਰਾ ਜਿਹੜਾ ਉਹ ਗੁਰਬਾਣੀ ਦਾ ਹੈ। ਆਪਾਂ ਜਿੰਨੀ ਗੁਰਬਾਣੀ ਪੜ੍ਹਾਂਗੇ ਆਪਣਾ ਮਨ ਸ਼ਾਂਤ ਰਹੂਗਾ, ਆਪਾਂ ਨੂੰ ਮਤਲਬ ਕਿ ਪੁੱਠਾ ਸੋਚਣ ਦਾ, ਗਲਤ ਸੋਚਣ ਦਾ ਟਾਈਮ ਹੀ ਨਹੀਂ ਮਿਲੂਗਾ। ਵਧੀਆ ਸੋਚਾਂਗੇ, ਬਹੁਤ ਵਧੀਆ ਮਾਨਸਿਕ ਤੌਰ 'ਤੇ ਸੰਤੁਸ਼ਟੀ ਹੁੰਦੀ ਹੈ ਆਪਾਂ ਨੂੰ। ਅਤੇ ਜਿਵੇਂ ਅੱਜ ਭੱਜ ਨੱਠ ਦੀ ਜ਼ਿੰਦਗੀ ਅੱਜ ਦੀ, ਹੈ ਨਾ, ਅਤੇ ਬਹੁਤ ਵਧੀਆ ਸੋਚਣੀ ਮਿਲਦੀ ਆਪਾਂ ਨੂੰ। ਮੈਂ ਕਹਿੰਦੀ ਹਾਂ ਵੀ ਜਦੋਂ ਆਪਾਂ ਪਰੇਸ਼ਾਨ ਹੁੰਦੇ ਹਾਂ ਤਾਂ ਆਪਾਂ ਗੁਰਬਾਣੀ ਦਾ ਸਹਾਰਾ ਲਓ, ਕਿਸੇ ਦਾ ਸਹਾਰਾ ਨਾ ਤੱਕੋ, ਗੁਰਬਾਣੀ ਦਾ ਸਹਾਰਾ ਲਓ ਅਤੇ ਗੁਰਬਾਣੀ ਪੜ੍ਹੋ, ਸੁਣੋ, ਫਿਰ ਉਹਨੂੰ ਆਪਣੇ ਆਪ 'ਤੇ ਲਾਗੂ ਕਰੋ। ਇਹਦੇ ਜਿਹੜੇ ਨਤੀਜੇ ਨੇ ਉਹ ਮੈਨੂੰ ਲੱਗਦਾ ਬਹੁਤ ਵਧੀਆ ਆਉਣਗੇ, ਕਿਉਂਕਿ ਇਹਦੀ ਐਗਜ਼ਾਮਪਲ ਮੈਂ ਤੁਹਾਡੇ ਮੂਹਰੇ ਖੁਦ ਹੈ। ਮੈਂ ਮੈਂ ਵੀ ਇਹ ਦੌਰ ਵਿੱਚੋਂ ਨਿਕਲ ਚੁੱਕੀ ਹਾਂ, ਪਰ ਮੈਂ ਬਹੁਤ ਜ਼ਿਆਦਾ ਮਤਲਬ ਕਿ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦੀ ਹਾਂ ਵੀ ਮੈਂ ਗੁਰਬਾਣੀ ਦੇ ਨਾਲ ਧੁਰ ਅੰਦਰੋਂ ਜੁੜੀ ਅਤੇ ਬਹੁਤ ਵਧੀਆ ਮਹਿਸੂਸ ਕਰ ਰਹੀ ਹਾਂ। ਸੋ ਅੱਜ ਲਈ ਇੰਨਾ ਕੁ। ਸਤਿ ਸ਼੍ਰੀ ਅਕਾਲ ਜੀ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ, ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਬਹੁਤ ਜਲਦ ਆਪਣੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ ਜੀ।